ਆਫ ਇੰਡੀਆ ਅਤੇ Punjab Gatka Association ਦੇ ਵੱਲੋਂ Mastuana ਦੇ ਵਿੱਚ ਛੱਬੀ ਸਟੇਟਾਂ ਦੇ ਗਤਕਾ ਖਿਡਾਰੀਆਂ ਦਰਮਿਆਨ ਕਰਵਾਏ ਗਏ ਨੈਸ਼ਨਲ ਗਤਕਾ ਮੁਕਾਬਲਿਆਂ ਦੇ ਵਿੱਚ Batala ਦੀਆਂ ਤਿੰਨ ਧੀਆਂ ਅਤੇ ਇੱਕ ਬੇਟੇ ਨੇ ਅਲੱਗ-ਅਲੱਗ ਕੈਟਾਗਰੀ ਦੇ ਗਤਕਾ ਮੁਕਾਬਲੇ ਦੇ ਵਿੱਚ Gold Medal ਜਿੱਤ ਕੇ Batala ਸਮੇਤ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਇਹਨਾਂ ਜੇਤੂ ਖਿਡਾਰੀਆਂ ਦੇ Batala ਪਹੁੰਚਣ ਤੇ Bharwa Swagat ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ Gatka Federation ਦੇ ਪ੍ਰਧਾਨ ਰਵਿੰਦਰ ਮਠਾੜੂ ਅਤੇ Improvement Trust ਦੇ Chairman Naresh Goyal ਨੇ ਖਿਡਾਰੀਆਂ ਦਾ ਸਵਾਗਤ ਕਰਦੇ ਹੋਏ ਕਿਹਾ ਕਿ Batala ਸਮੇਤ ਜ਼ਿਲ੍ਹੇ ਦੇ ਲਈ ਮਾਣ ਵਾਲੀ ਗੱਲ ਹੈ, ਜੁਝਾਰੂਆਂ ਦੀ ਖੇਡ ਗਤਕਾ ਦੇ ਹੋਏ ਮੁਕਾਬਲੇ ਦੇ ਵਿੱਚੋਂ Batala ਦੀਆਂ ਤਿੰਨ ਧੀਆਂ ਅਤੇ ਇੱਕ ਬੇਟੇ ਨੇ ਬਾਜ਼ੀ ਮਾਰਦੇ ਹੋਏ Gold Medal ਆਪਣੀ ਝੋਲੀ ਪਵਾਏ ਹਨ। ਉੱਥੇ ਹੀ ਮਾਪਿਆਂ ਅਤੇ ਕੋਚ ਸਮੇਤ ਜੇਤੂ ਖਿਡਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ Gold Medal ਜਿੱਤਣ ਦੀ ਖੁਸ਼ੀ ਹੈ ਅਤੇ ਮੁਕਾਬਲੇ ਕਾਫੀ ਮੁਸ਼ਕਿਲ ਸਨ, ਲੇਕਿਨ ਸਾਨੂੰ ਮਿਹਨਤ ਅਤੇ ਵਿਸ਼ਵਾਸ ਸੀ ਤੇ ਅੱਗੇ ਹੋਰ ਵੀ ਮਿਹਨਤ ਕਰਦੇ ਹੋਏ ਅਸੀਂ ਆਪਣੀ ਖੇਡ ਨੂੰ ਨਿਖਾਰਾਂਗੇ।
ਅੱਠ ਸਾਲ ਹੋ ਗਏ ਮੈਨੂੰ ਗੱਤਕਾ ਸਿੱਖਦਿਆਂ ਨੂੰ ਤੇ ਅੱਜ ਪਹਿ- ਅਹ ਮਤਲਬ ਕਿ ਇਸ ਵਾਰ ਮੈਨੂੰ Gold Medal ਆਇਆ ਸਟੇਟ ਦੇ ਵਿੱਚੋਂ, ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ ਕਿ ਪ੍ਰੈਕਟਿਸ ਕੀਤੀ ਸੀਗੀ ਤੇ ਉਹ ਮਿਹਨਤ ਦਾ ਫਲ ਜ਼ਰੂਰ ਮਿਲਿਆ ਸਾਨੂੰ ਸਾਰੇ ਬੱਚਿਆਂ ਨੂੰ।
ਕਈ ਵਾਰੀ ਨਾ
ਇਹ ਇਹਦੀ ਇਹਦੀ ਗੱਲ ਨਹੀਂ ਹੈ ਕਿ ਜੇ ਬਾਬਾ ਜੀ ਨੇ ਸਾਨੂੰ ਗੇਮ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਇਹ ਸਿੱਖਣੀ ਜ਼ਰੂਰ ਚਾਹੀਦੀ ਹੈ ਸਾਨੂੰ।
ਕਿੰਨਾ ਕੁ ਕੰਪੀਟੀਸ਼ਨ ਟਫ ਸੀ?
ਹੈਗਾ ਸੀ, ਕਿੰਨੀਆਂ ਸਟੇਟਸ ਆਈਆਂ ਸੀਗੀਆਂ, ਛੱਬੀ ਸਟੇਟ ਆਈਆਂ ਸੀ।
ਜੀ, ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ?
ਟਫ ਸੀਗਾ ਕਿੰਨਾ ਹੀ।
ਉਮੀਦ ਸੀ ਗੋਲਡ ਜਿੱਤਣ ਦੀ?
ਥੋੜੀ ਥੋੜੀ ਹੈਗੀ, ਥੋੜੀ ਥੋੜੀ।
ਹੁਣ ਖੁਸ਼ੀ ਹੋ ਰਹੀ ਹੈ?
ਹਾਂਜੀ, ਪੂਰੀ।
ਤੇ ਟ੍ਰੇਨਿੰਗ ਬੱਚਿਆਂ ਦੇ ਨਾਲ ਬਹੁਤ ਵਧੀਆ ਟ੍ਰੇਨਿੰਗ ਕਰਵਾਈ ਸੀ, ਜੋ ਕਿ ਸਾਡੀ ਕਲਾਸ ਗੁਰੂ ਨਾਨਕ ਨਗਰ ਗੁਰਦੁਆਰਾ ਸਾਹਿਬ ਚੱਲਦੀ ਸੀ ਤੇ ਬੱਚਿਆਂ ਨੇ ਮੇਰੇ ਨਾਲ ਸਹਿਯੋਗ ਕੀਤਾ। ਜਿਵੇਂ ਜਿਵੇਂ ਮੈਂ ਇਹਨਾਂ ਨੂੰ ਕਹਿੰਦਾ ਗਿਆ, ਉਵੇਂ ਉਵੇਂ ਟ੍ਰੇਨਿੰਗ ਕਰਦੇ ਰਹੇ ਤੇ ਉਹਦਾ ਰਿਜ਼ਲਟ ਤੁਸੀਂ ਜਿਹੜਾ ਸਾਰੇ ਸਾਹਮਣੇ ਵੇਖ ਸਕਦੇ ਹੋ ਵੀ ਜਿਹਦੇ ਵਿੱਚ ਅੱਠਵੀਂ ਸਟੇਟ ਚੈਂਪੀਅਨਸ਼ਿਪ ਦੇ ਵਿੱਚ, ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਬੱਚਿਆਂ ਨੇ ਜਿਹੜਾ ਵਾ ਗੋਲਡ ਜਿੱਤ ਕੇ ਲਿਆਂਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਵੀ ਮੈਂ ਇਹਨਾਂ ਨੂੰ ਕਰਵਾਇਆ ਤੇ ਇਹਨਾਂ ਨੇ ਵਧੀਆ ਸਿੱਖ ਕੇ ਤੇ ਉਹ ਬੱਚਿਆਂ ਨੇ ਉੱਥੇ ਆਪਣਾ ਵਧੀਆ ਰਿਜ਼ਲਟ ਜਿਹੜਾ ਦਿੱਤਾ।
ਤੁਹਾਡੇ ਸਟੂਡੈਂਟਸ ਵਿੱਚ ਜੇ ਲੜਕੀਆਂ ਦੀ ਗੱਲ ਕੀਤੀ ਜਾਵੇ ਤਾਂ ਲੜਕੀਆਂ ਦੀ ਕੀਤੀ ਜਾਵੇ, ਜਲਦੀ ਤੇ ਵਧੀਆ ਤਰੀਕੇ ਨਾਲ ਕੌਣ ਜ਼ਿਆਦਾ ਜ- ਸਿੱਖਦਾ ਗੱਤਕੇ ਨੂੰ?
ਹਾਂਜੀ, ਤੇ ਜੇ ਦੇਖਿਆ ਜਾਵੇ ਤਾਂ ਬॉयਜ਼ ਵੀ ਵਧੀਆ ਆ, ਪਰ ਲੜਕੀਆਂ ਦਾ ਇਹ ਆ ਵੀ ਉਹ ਛੇਤੀ ਮੈਂਟਲੀ ਕਿਸੇ ਵੀ ਚੀਜ਼ ਨੂੰ ਛੇਤੀ ਕੈਪਚਰ ਕਰਦੀਆਂ ਆ ਤੇ ਇਸ ਕਰਕੇ ਉਹਨਾਂ ਦਾ ਜ਼ਿਆਦਾ ਧਿਆਨ ਇਸ ਚੀਜ਼ ਵੱਲ ਹੁੰਦਾ ਆ। ਤੇ ਮਿਹਨਤ ਤਾਂ ਲੜਕੀਆਂ ਤੇ ਜ਼ਿਆਦਾ ਕਰਨੀ ਪੈਂਦੀ ਹੈ ਕਿਉਂਕਿ ਉਹ ਫਿਜ਼ੀਕਲੀ ਥੋੜ੍ਹੀਆਂ ਜਿਹੀਆਂ ਵੀ ਕਹਿ ਸਕਦੇ ਆਪਾਂ ਵੀ ਬੱਚਿਆਂ ਮੁੰਡਿਆਂ ਨਾਲੋਂ ਘੱਟ ਹੁੰਦੀਆਂ ਵਾ, ਪਰ ਮੈਂਟਲੀ ਉਹ ਜਿਹੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੀ ਜ਼ਿਲ੍ਹਾ Gatka Association ਗੁਰਦਾਸਪੁਰ ਵੱਲੋਂ ਇਹ ਬੱਚੇ ਪਹਿਲਾਂ Punjab Gatka Association ਦੀ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਕੇ ਆਏ। ਉੱਥੇ ਵੀ ਇਹਨਾਂ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ। ਗੱਤਕਾ ਖੇਡ ਦੇ ਵਿੱਚ ਇਹ Gold Medal ਜਿੱਤ ਕੇ ਆਏ। ਇਹਨਾਂ ਦੀ ਚੋਣ ਜਿਹੜੀ ਆ ਉਹ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਲਈ ਹੋਈ। ਇਹ ਅੱਠਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ Mastuana ਸਾਹਿਬ ਦੇ ਵਿੱਚ Gatka Federation of India ਤੇ Punjab Gatka Association ਵੱਲੋਂ ਕਰਵਾਈ ਗਈ, ਉਹਦੇ ਵਿੱਚ ਜ਼ਿਲ੍ਹਾ ਗਤਕਾ ਐਸੋਸੀਏਸ਼ਨ ਵੱਲੋਂ ਇਹ ਚਾਰ ਖਿਡਾਰੀ, ਜਿਨ੍ਹਾਂ ਦੇ ਵਿੱਚ ਅੰਡਰ ਪੱਚੀ ਸਾਲ ਸੁਮਨਦੀਪ ਕੌਰ, ਅੰਡਰ ਗਿਆਰਾਂ ਸਾਲ ਮਨਪ੍ਰੀਤ ਕੌਰ, ਅੰਡਰ ਚੌਦਾਂ ਸਾਲ ਨਿਮਰਤਪ੍ਰੀਤ ਕੌਰ ਤੇ ਅੰਡਰ ਪੱਚੀ ਸਾਲ ਗੁਰਕੀਰਤ ਸਿੰਘ, ਇਹ ਇਹਨਾਂ ਦੀ ਚੋਣ ਹੋਈ ਸੀ। ਇਹ ਜ਼ਿਲ੍ਹਾ ਗਤਕਾ ਐਸੋਸੀਏਸ਼ਨ ਦੀ ਟੀਮ ਵਜੋਂ ਉੱਥੇ ਬਹੁਤ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਔਰ ਇਹਨਾਂ ਬੱਚਿਆਂ ਨੇ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ ਚਾਰ Gold Medal ਹਾਸਲ ਕੀਤੇ ਨੇ, ਜਿਹੜੇ ਸਾਡੀ ਜ਼ਿਲ੍ਹਾ ਗਤਕਾ ਐਸੋਸੀਏਸ਼ਨ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।